ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਮੱਝ, ਠੀਕ ਹੈ ਜੀ, ਗਾਵਾਂ ਵਿਕਾਊ ਹੈਗੇ ਬਾਈ ਕੋਲ ਪੰਜ ਛੇ ਨਗ, ਠੀਕ ਹੈ ਜੀ। ਬਾਈ ਦਾ ਮਿੰਨੀ ਫਾਰਮ ਆ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਰਾਜਦੀਪ ਸਿੰਘ ਜੀ।
ਪਿੰਡ?
ਧੌਲਾ ਜੀ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਆਪਣੀ ਜੀ।
ਇਹ ਆਪਣੀ ਮੱਝ ਜੀ ਪੌਣੇ ਪੰਜ ਮਹੀਨੇ ਦੀ ਗੱਭਣ ਹੈ ਜੀ।
ਹਾਂਜੀ।
ਤੇ ਅੱਠ ਲੀਟਰ ਦੇ ਦੁੱਧ ਹੈ ਜੀ।
ਠੀਕ, ਅੱਠ ਲੀਟਰ ਦੁੱਧ।
ਹਾਂਜੀ ਹਾਂਜੀ।
ਤੁਹਾਡੀ ਚੈੱਕ ਕਰਵਾਈ ਵੀ?
ਹਾਂਜੀ ਹਾਂਜੀ ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਹੋ ਫੇਸ। ਤੇ ਲੇਵਾ।
ਕੱਟਾ ਦਾ ਉਹ ਸੀ ਬੱਚਾ ਇਹਦਾ।
ਕੱਟ ਇਹਦਾ ਬੱਚਾ ਕੱਟਾ ਜੀ?
ਹਾਂਜੀ ਹਾਂਜੀ, ਕੱਟਾ ਹੈ।
ਆਹ ਕੱਟਾ ਭਰਾ ਦੇਖ ਸਕਦੇ ਹੋ। ਲਓ ਜੀ, ਕੱਟਾ ਬਹੁਤ ਸੋਹਣਾ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਤੋਕੜ ਗੱਭਣ। ਤੇ ਰੇਟ ਭਰਾ ਇਹਦਾ?
ਇਹਦਾ ਰੇਟ ਆਪਣਾ ਜਾਇਜ਼ ਜੀ ਅੱਸੀ ਹਜ਼ਾਰ ਜੀ।
ਅੱਸੀ ਹਜ਼ਾਰ, ਠੀਕ ਹੈ ਜੀ। ਦੋਨੇ ਵੇਲੇ ਮਿਲਦੀ ਵੀਰੇ?
ਹਾਂਜੀ, ਦੋਨਾਂ ਦੇ।
ਠੀਕ ਹੈ ਠੀਕ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਲਓ ਜੀ। ਹਾਂਜੀ ਬਈ, ਇਹ ਬੱਸੀ ਦੀ ਜਾਣਕਾਰੀ ਦਿਓ ਜੀ।
ਇਹ ਬੱਸੀ ਆਪਣੀ ਸਾਲਕ ਦੀ ਹੈ ਜੀ।
ਹਾਂਜੀ।
ਤੇ ਐਚ ਐਫ ਹੈ।
ਹਾਂਜੀ ਹਾਂਜੀ।
ਤੇ ਇਹ ਆਪਣੀ ਪੰਦਰਾਂ ਸੋਲਾਂ ਹਜ਼ਾਰ ਦੀ ਸੇਲ।
ਠੀਕ ਹੈ ਜੀ, ਦੇ ਦੋਗੇ ਪੰਦਰਾਂ ਦੀ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਭਰਾ, ਰੇਟ ਸੋਲਾਂ ਹਜ਼ਾਰ ਆ ਤੇ ਬਾਈ ਕਹਿੰਦਾ ਦਿਨ ਪੰਦਰਾਂ ਦੀ। ਥਣ ਚਾਰ ਆ, ਨਿਖੜਵੇਂ, ਚੈੱਕ ਕਰ ਸਕਦੇ ਹੋ ਭਰਾ। ਕੱਦ ਕੁੱਦ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਰੇਟ ਬਿਲਕੁਲ ਜਾਇਜ਼ ਮੰਗਿਆ ਬਾਈ ਨੇ, ਦੇਖ ਸਕਦੇ ਹੋ ਕੁਆਲਿਟੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਈ, ਆਹ ਗਾਂ ਦੀ ਦੱਸੋ ਜੀ ਜਾਣਕਾਰੀ।
ਇਹ ਆਪਣੀ ਪੌਣੇ ਚਾਰ ਮਹੀਨੇ ਦੀ ਗੱਭਣ ਹੈ ਜੀ।
ਹਾਂਜੀ।
ਤੇ ਇਹ ਦੁੱਧ ਨੌ ਲੀਟਰ ਆਪਣੀ।
ਇਹਦੇ ਦੁੱਧ ਨੌ ਲੀਟਰ ਹੈ ਜੀ।
ਹਾਂਜੀ ਹਾਂਜੀ। ਤੇ ਮੁੱਲ ਇਹਦਾ ਚਾਲੀ ਹਜ਼ਾਰ ਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਰੇਟ ਹੈਗਾ ਚਾਲੀ ਹਜ਼ਾਰ। ਠੀਕ ਹੈ ਜੀ। ਲਓ ਜੀ, ਗੱਭਣ ਤੋਕੜ। ਠੀਕ ਹੈ ਜੀ। ਹਾਂਜੀ ਬਾਈ, ਅਗਲੀ।
ਚੌਦਾਂ ਤੋਂ ਪੰਦਰਾਂ ਲੀਟਰ ਇਹ ਦੁੱਧ ਹੈ ਜੀ।
ਹਾਂਜੀ।
ਤੇ ਇਹ ਹੈਗੀ ਆਪਣੀ ਇੱਕ ਸਵਾ ਇੱਕ ਸਵਾ ਕੁ ਮਹੀਨੇ ਦੀ ਗੱਭਣ ਹੈ ਜੀ। ਤੇ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਭਰਾ, ਇਹਦਾ ਰੇਟ?
ਇਹਦਾ ਰੇਟ ਵੀ ਚਾਲੀ ਹਜ਼ਾਰ ਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਲਓ ਜੀ, ਠੀਕ ਹੈ ਜੀ। ਠੀਕ ਆ ਭਰਾ, ਬਾਈ ਕਹਿੰਦੇ ਚੈੱਕ ਚ ਨਹੀਂ ਆਉਂਦੀ, ਖਾਲੀ ਕਰਕੇ ਦੇਵਾਂਗੇ। ਕੱਦ ਬੈੱਡ ਸੁੱਖਣਾ ਕਰਮ ਵਾਲੇ ਦਾ ਸੋਹਣਾ। ਵੱਧ ਜਾਣਕਾਰੀ ਬਾਈ ਤੋਂ ਲੈਣਾ। ਦੋ ਨੰਬਰ ਗਾਂ, ਠੀਕ ਹੈ ਭਰਾ, ਠੀਕ ਹੈ ਜੀ। ਹਾਂਜੀ ਵੀ, ਅਗਲੀ ਗਾਂ ਦੀ ਦੱਸੋ ਜਾਣਕਾਰੀ।
ਇਹ ਦੁੱਧ ਇਹਦੇ ਥੱਲੇ ਬਾਰਾਂ ਤੇਰਾਂ ਲੀਟਰ ਦੁੱਧ ਹੈ ਜੀ। ਬਹੁਤ ਸੀਲ ਆ ਗਾਈ ਆਪਣੀ।
ਹਾਂਜੀ ਹਾਂਜੀ।
ਤੇ ਇਹਦੇ ਲੋਹੜੀ ਲੋਹੜੀ ਵਾਲੇ ਦਿਨ ਦਾ ਟੀਕਾ ਭਰਾਇਆ ਹੋਇਆ।
ਹਾਂਜੀ।
ਤੇ ਇਹਦਾ ਮੁੱਲ ਵੀ ਚਾਲੀ ਹਜ਼ਾਰ ਹੈ।
ਇਹਦਾ ਵੀ ਚਾਲੀ ਹਜ਼ਾਰ ਹੈ।
ਹਾਂਜੀ ਹਾਂਜੀ।
ਲਓ ਭਰਾ, ਕੱਦ ਬੈੱਡ ਸੁੱਖਣਾ ਕਰਮ ਵਾਲੇ ਦਾ ਸੋਹਣਾ।
ਬਹੁਤ ਸੀਲ ਆ ਗਾਈ ਆਪਣੀ ਇਹ।
ਠੀਕ ਹੈ ਜੀ, ਠੀਕ ਹੈ। ਲਓ ਜੀ, ਵੱਡੇ ਕੱਦ ਦੀ ਆ, ਟੀਕਾ ਭਰਵਾਇਆ ਵਾ ਬਾਈ ਕਹਿੰਦੇ ਚੈੱਕ ਚ ਨਹੀਂ ਆਉਂਦੀ ਬਾਈ ਇਹਨੇ?
ਚੈੱਕ ਚ ਨਹੀਂ ਆਉਂਦੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ, ਪਿੰਡ ਧੌਲਾ। ਲਓ ਭਰਾ ਜੀ, ਕੱਟਾ। ਹਾਂ ਬਾਈ, ਕੱਟੇ ਦੀ ਦੱਸੋ ਜਾਣਕਾਰੀ।
ਇਹ ਇੱਕ ਇੱਕ ਸਾਲ ਤਿੰਨ ਮਹੀਨੇ ਦਾ ਦਿਨਾਂ ਦਾ ਇਹ।
ਹਾਂਜੀ।
ਤੇ ਇਹ ਜਫਰਾਬਾਦੀ ਉਹ, ਤੇ ਇਹਦੀ ਮਾਂ ਦਾ ਹੈਗਾ ਸੀਗਾ ਸੋਲਾਂ ਸਤਾਰਾਂ ਲੀਟਰ ਦੁੱਧ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਰੇਟ ਦਾ ਫੋਨ ਤੇ ਜਾਂ ਇਧਰ ਤੱਕ ਨੂੰ ਮਾੜਾ ਜਿਹਾ ਇਹਨੂੰ ਧੱਕ ਦੋ, ਸਿੰਗ ਨੂੰ ਮਾਰਿਓ ਨਾ ਬਸ।
ਤੇ ਰੇਟ ਆਪਾਂ ਫੋਨ ਤੇ ਕਰਾਂਗੇ ਜੀ।
ਆਹ ਦੇਖੋ ਜਫਰਾਬਾਦੀ ਭਰਾ, ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਜਫਰਾਬਾਦੀ ਕੱਟਾ ਝੋਟਾ ਪਕਾਊਗਾ ਜੀ। ਠੀਕ ਹੈ ਜੀ।
ਹਾਂਜੀ ਬਾਈ ਜੀ, ਆਹ ਗਾਂ ਦੀ ਦੱਸੋ ਜਾਣਕਾਰੀ।
ਇਹ ਇੱਕੀ ਬਾਈ ਲੀਟਰ ਦੁੱਧ ਦੇ ਥੱਲੇ ਆਈ ਤੇ ਭਲੂਣ ਬੱਚੀ ਆ ਤੇ ਬਹੁਤ ਇਹ ਮਸੀਲ ਹੈ ਬੱਚੀ, ਕੋਈ ਉਹ ਨਹੀਂ ਹੈਗੀ, ਪੂਰੀ ਸੀਲ ਹੈ ਬੱਚੀ ਆਪਣੀ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ ਠੀਕ ਹੈ ਜੀ, ਇਹ ਰੇਟ?
ਇਹ ਰੇਟ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ ਜੀ, ਰੇਟ ਬਾਈ ਫੋਨ ਤੇ। ਠੀਕ ਹੈ ਜੀ, ਲਓ ਭਰਾ ਚੈੱਕ ਕਰ ਸਕਦੇ ਹੋ। ਅਹ ਵੱਧ ਜਾਣਕਾਰੀ ਬਾਈ ਤੋਂ ਲੈਣੀ ਭਰਾ। ਲੇਵੇ ਦਾ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਅਹ ਉਹਨੇ ਤੋਰ ਤੋਂ ਨਹੀਂ ਰਹਿਣ ਦੇ ਬਈ, ਕੋਈ ਗੱਲ ਨਹੀਂ, ਪਤਾ ਹੀ ਦਿਖੀ ਜਾਂਦੀ ਨਾ, ਵੀਡੀਓ ਵੱਡੀ ਵਾਲੀ ਬਣ ਜੂਗੀ।
ਤੋਰ ਕੇ ਦਿਖਾਈ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਪਿੰਡ ਧੌਲਾ ਤੇ ਜ਼ਿਲ੍ਹਾ ਪੈ ਜਾਂਦਾ ਜੀ ਬਰਨਾਲਾ। ਹਾਂਜੀ ਬਈ, ਅਗਲੀ ਗੱਲ ਦੱਸੋ ਜਾਣਕਾਰੀ।
ਇਹ ਸਾਢੇ ਚਾਰ ਮਹੀਨੇ ਦੀ ਗੱਭਣ ਹੈ ਜੀ ਤੇ ਬਾਰਾਂ ਤੇਰਾਂ ਲੀਟਰ ਇਹ ਥੱਲੇ ਦੁੱਧ ਹੈ ਜੀ।
ਹਾਂਜੀ ਠੀਕ ਹੈ ਜੀ, ਰੇਟ?
ਰੇਟ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ, ਲਓ ਭਰਾ ਚੈੱਕ ਕਰ ਸਕਦੇ ਹੋ। ਕੱਦ ਵੱਡ ਸੁੱਖ ਨਾਲ ਕਰਮ ਵਾਲੇ ਦੇ ਸੋਹਣਾ, ਤੋਕੜ ਗੱਭਣ ਕਹਿ ਸਕਦੇ ਨੇ ਜੀ ਇਹਨੂੰ।
ਹਾਂਜੀ ਹਾਂਜੀ।
ਹਾਂ, ਹੋਰ ਤਾਂ ਨਹੀਂ ਭਰਾ ਕੋਈ ਗਾਂ ਪਕਾਊ?
ਨਹੀਂ ਹੋਰ ਤਾਂ।
ਠੀਕ ਹੈ ਜੀ, ਭਰਾ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਧੌਲਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ।